ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੁਖਦੇਵ ਅਟਵਾਲ। ਅੱਜ ਖੜ੍ਹੇ ਹਾਂ ਅਸੀਂ ਵੇਈਂ ਜਿਹੜੀ ਹੈਗੀ ਆ ਜਲੰਧਰ ਰਸਤੇ ਦੇ ਵਿੱਚ ਪੈਂਦੀ, ਪਿੰਡ ਕੰਗਾ ਦੇ ਤੇ ਔਰ ਗਹੀਰਾਂ ਦੇ ਵਿਚਕਾਰ ਜੋ ਵੇਈਂ ਦੀ ਪੈ ਰਹੀ ਆ। ਉਹ ਤੁਸੀਂ ਦੇਖ ਰਹੇ ਆ ਕਿ ਪਾਣੀ ਦਾ ਵਹਾਅ ਅੱਜ ਵੀ ਪੂਰੇ ਦਾ ਪੂਰਾ ਹੀ ਹੈ ਔਰ ਥੋੜ੍ਹੀ ਪੱਧਰ ਤੇ ਪਾਣੀ ਜੋ ਘਟਿਆ ਹੈਗਾ ਵਾ। ਦੂਸਰੀ ਤਰਫ ਵੀ ਦੇਖ ਸਕਦੇ ਆ ਤੁਸੀਂ, ਦੂਸਰੀ ਤਰਫ ਵੀ ਪਾਣੀ ਉਨਾ ਹੀ ਵਹਾਅ ਚੱਲਦਾ ਪਿਆ ਵਾ ਤੇ ਹਲੇ ਤੱਕ ਵੀ ਪਾਣੀ ਵਹਾਅ ਜੋ ਨਾ ਘਟਣ ਦਾ ਆਸਾਰ ਨਜ਼ਰ ਨਹੀਂ ਆ ਰਿਹਾ। ਜਿਸ ਤਰੀਕੇ ਨਾਲ ਤੁਸੀਂ ਦੇਖੋ, ਦੂਰ ਤੱਕ ਨਿਗਾਹ ਮਾਰੋ ਕਿ ਪਾਣੀ ਤੁਹਾਨੂੰ ਬਿਲਕੁਲ ਉਸੇ ਤਰੀਕੇ ਨਾਲ ਹੀ ਨਜ਼ਰ ਆ ਰਿਹਾ ਵਾ। ਦੂਸਰੀ ਤਰਫ ਦਿਖਾਉਂਦੇ ਹਾਂ ਅਸੀਂ, ਝੁੱਗੀਆਂ ਵਾਲੀ ਸਾਈਡ ਤੇ ਵੀ ਚੱਲਦੇ, ਜੋ ਝੁੱਗੀਆਂ ਡੁੱਬ ਰਹੀਆਂ ਹੈ ਜਾਂ ਡੁੱਬੀਆਂ ਹੋਈਆਂ, ਉਹ ਵੀ ਤੁਹਾਨੂੰ ਦਿਖਾਲਦੇ ਹੈਗੇ ਆ। ਹਾਂਜੀ ਦੋਸਤੋ, ਅਸੀਂ ਹੁਣ ਇਸ ਟਾਈਮ ਪੁਲ ਦੇ ਉੱਪਰ ਖੜ੍ਹੇ ਹਾਂ, ਜੋ ਕਿ ਨਵਾਂ ਪੁਲ ਬਣਿਆ ਹੋਇਆ ਹੈਗਾ। ਹਾਂ, ਦੂਸਰੀ ਤਰਫ ਮੇਰੇ ਖੱਬੇ ਹੱਥ ਦੀ ਤਰਫ ਜੋ ਪੁਰਾਣਾ ਪੁਲ ਸੀਗਾ ਨਾ, ਉਹ ਵੀ ਤੁਸੀਂ ਦੇਖ ਸਕਦੇ ਹੈਗੇ ਆ ਕਿ ਪੁਰਾਣੇ ਪੁਲ ਦੇ ਨਜ਼ਦੀਕ ਕਿੰਨਾ ਕੁ ਪਾਣੀ ਜੋ ਚੱਲ ਰਿਹਾ ਹੈਗਾ ਵਾ, ਉਹ ਤੁਸੀਂ ਦੇਖ ਸਕਦੇ ਆ। ਪੁਰਾਣੇ ਪੁਲ ਦੇ ਮੁਤਾਬਕ ਜੋ ਖਸਤਾ ਹੋ ਚੁੱਕਾ ਵਾ ਅੱਜ ਦੇ ਹਾਲਾਤ ਵਿੱਚ, ਇਹ ਜੋ ਨਵਾਂ ਪੁਲ ਹੋਇਆ ਬਣਿਆ। ਅਸੀਂ ਦੂਸਰੀ ਤਰਫ ਤੁਹਾਨੂੰ ਲੈ ਕੇ ਜਾਂਦੇ ਹੈਗੇ ਆ ਕਿ ਦੂਸਰੀ ਤਰਫ ਕਿਸ ਤਰੀਕੇ ਦਾ ਪਾਣੀ ਜੋ ਚੱਲ ਰਿਹਾ ਹੈਗਾ, ਉਹ ਕਿਸ ਤਰੀਕੇ ਦਾ ਵਹਾਅ। ਹਾਂਜੀ ਦੋਸਤੋ, ਅਸੀਂ ਦੂਸਰੀ ਤਰਫ ਆ ਗਏ ਹੁਣ ਪੁਲ ਦੇ, ਜਿਸ ਤਰੀਕੇ ਪਰ ਝੁੱਗੀਆਂ ਪਈਆਂ ਹੋਈਆਂ ਹੈਗੀਆਂ ਵਾ। ਤੁਸੀਂ ਦੇਖ ਸਕਦੇ ਆ, ਕੈਮਰਾਮੈਨ ਦਿਖਾਵਾਂਗੇ ਕਿ ਉਹ ਇਹਨੂੰ ਝੁੱਗੀਆਂ ਨੂੰ ਦਿਖਾਇਆ ਜਾਵੇ ਔਰ ਅੱਗੇ ਪਾਣੀ ਦਾ ਵਹਾਅ ਦਿਖਾਇਆ ਜਾਵੇ। ਗਾਂਹ ਹੋ ਕੇ ਤੁਸੀਂ ਦਿਖਾਓ ਇੱਕ ਵਾਰੀ ਕਿਸ ਤਰੀਕੇ ਨਾਲ ਝੁੱਗੀਆਂ ਜੋ ਡੁੱਬੀਆਂ ਹੋਈਆਂ ਹੈਗੀਆਂ ਵਾ, ਉਹ ਹੱਲੇ ਵੀ ਇਸੇ ਤੱਕ ਪਾਣੀ ਜੋ ਹੈ ਨਾ ਛੱਤਾਂ ਦੇ ਕੋਲ ਤੁਰਿਆ ਫਿਰਦਾ ਹੈਗਾ ਪਾਣੀ। ਜੋ ਸਾਰਾ ਪਾਣੀ ਦਾ ਵਹਾਅ ਜੋ ਚੱਲਦਾ ਪਿਆ ਨਾ, ਇਸ ਟਾਈਮ ਵੀ ਪਾਣੀ ਦਾ ਵਹਾਅ ਜੋ ਘਟਣ ਦਾ ਆਸਾਰ ਨਹੀਂ ਲੱਗ ਰਿਹਾ ਹੈਗਾ। ਤੇ ਅਸੀਂ ਦੇਖ ਸਕਦੇ ਹਾਂ ਕਿ ਬੱਦਲਵਾਹੀ ਔਰ ਵੀ ਹੋਈ ਹੋਈ ਹੈ। ਹੁਣ ਵੀ ਸਵੇਰੇ ਜੋ ਬਾਰਿਸ਼ ਹੋ ਕੇ ਹਟੀ ਹੈ, ਤੋ ਲੱਗਦਾ ਪਿਆ ਕਿ ਸ਼ਾਮ ਤੱਕ ਫਿਰ ਬਾਰਿਸ਼ ਆਉਣ ਦੇ ਆਸਾਰ ਹੈਗੇ ਆ। ਜੋ ਸਾਰੀਆਂ ਝੁੱਗੀਆਂ ਡੁੱਬੀਆਂ ਹੋਈਆਂ ਹੈਗੀਆਂ, ਲੱਗਦਾ ਕੀ ਹੈ ਕਿ ਪਾਣੀ ਦਾ ਵਹਾਅ ਜੋ ਨਹੀਂ ਘਟਣ ਨਹੀਂ ਸਕਦਾ ਹੈਗਾ। ਅਸੀਂ ਇਸ ਟਾਈਮ ਜੋ ਦੂਸਰੀ ਤਰ੍ਹਾਂ ਪੁਲ ਦੇ ਕੋਲ ਖੜ੍ਹੇ ਹੈਗੇ ਆ ਨਾ, ਉਹ ਇਹ ਨਵਾਂ ਪੁਲ ਬਣਿਆ ਹੋਇਆ ਹੈਗਾ ਜੋ ਤੇ ਪਾਣੀ ਦਾ ਵਹਾਅ ਇਸੇ ਤਰੀਕੇ ਨਾਲ ਚੱਲ ਰਿਹਾ ਹੈਗਾ ਵਾ ਔਰ ਝੁੱਗੀਆਂ ਜੋ ਅੰਦਰ ਤੱਕ ਪਾਣੀ ਗਿਆ ਹੋਇਆ, ਉਹ ਛੱਤਾਂ ਤੱਕ ਅੰਦਾਜ਼ ਲੱਗਾ ਹੈਗਾ। ਔਰ ਇਸ ਮੌਕੇ ਜੋ ਜਥੇਬੰਦੀਆਂ ਆ ਰਹੀਆਂ ਇਹਨਾਂ ਨਾਲ ਸਪੋਰਟ ਕਰਨ ਵਾਸਤੇ, ਲੱਗ ਰਿਹਾ ਕਿ ਇਹਨਾਂ ਨੂੰ ਉੱਥੋਂ ਝੁੱਗੀਆਂ ਵਾਲਿਆਂ ਨੂੰ ਬਾਹਰ ਕੱਢ ਕੇ ਪ੍ਰਤਾਪਗੜ੍ਹ ਦੇ ਕੋਲ ਜੋ ਦਾਣਾ ਮੰਡੀ ਪੈਂਦੀ ਹੈ, ਉੱਥੇ ਹੀ ਇਹਨਾਂ ਨੂੰ ਸ਼ਿਫਟ ਕੀਤਾ ਜਾ ਸਕਦਾ ਹੈਗਾ ਵਾ। ਮੈਂ ਕੈਮਰਾਮੈਨ ਦੇ ਨਾਲ, ਗੁਰਪ੍ਰੀਤ ਕੈਮਰਾਮੈਨ ਦੇ ਨਾਲ ਸੁਖਦੇਵ ਅਟਵਾਲ, Azad Live TV.